ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ, ਦੋ ਸੂਈਆਂ ਵੀਆਂ, ਇੱਕ ਬੂਰੀ ਝੋਟੀ ਸੂਈ ਵੀ, ਮਗਰ ਵੀ ਕੱਟੀ ਆ ਕਰਮਾਂ ਵਾਲੀ ਦੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਬਾਰਾ ਜੀ।
ਪਿੰਡ?
ਪਿੰਡ ਜਗਜੀਤਪੁਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਨੂੰ 6 ਦਿਨ ਹੋ ਗਏ ਸੂਈ ਨੂੰ, 10 ਕਿਲੋ ਬੌਲਾ।
ਹਾਂਜੀ।
ਜਮਾ ਖੁੱਲਾ ਤਿਆਰ ਆ।
ਕੰਡੇ ਵਾਲਾ?
ਕੰਡੇ ਵਾਲਾ ਜੀ।
ਠੀਕ ਆ।
ਹਾਂ, ਕੋਈ ਜੋਖ ਕੇ ਲੈ ਜੇ, ਦੋ ਟਾਈਮ ਚੋ ਕੇ ਲੈ ਜਾਵੇ, ਚਾਰ ਟਾਈਮ ਚੋਵੇ।
ਬੱਚਾ ਕੀ ਜੀ?
ਕੱਟਾ ਜੀ।
ਮਗਰ ਕੱਟਾ, ਲੋ ਭਰਾ ਦੇਖ ਸਕਦੇ ਹੋ। ਠੀਕ ਆ ਜੀ। ਹਾਂਜੀ ਬਾਈ, ਬੂਰੀ?
ਬੂਰੀ ਨੂੰ ਅੱਜ ਜੀ ਹੋ ਗਏ 7-8 ਦਿਨ ਪਹਿਲਾਂ ਨਾ।
ਹਾਂਜੀ।
7-8 ਕਿਲੋ ਦੁੱਧ ਜਮਾ ਤਿਆਰ ਆ।
ਠੀਕ ਆ।
ਮਗਰ ਕੱਟੀ ਆ ਬਹੁਤ ਚੰਗੀ।
ਠੀਕ ਆ ਜੀ। ਲੋ ਭਰਾ ਕੱਟੀ ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਆ। ਠੀਕ ਆ, ਰੇਟ ਜੀ ਦਾ?
ਰੇਟ ਮੌਕੇ ਤੇ ਕਰਾਂਗੇ ਜੀ।
ਤੇ ਆ ਗੱਬਣ ਦਾ ਜੀ?
ਗੱਬਣ ਦਾ ਵੀ ਮੌਕੇ ਤੇ ਕਰ ਦਿਆਂਗੇ ਜੀ ਬਸ। ਇੱਕ ਦੋ ਦਿਨਾਂ 'ਚ ਤਿਆਰ ਹੀ ਆ, ਇੱਕ ਦੋ ਦਿਨ ਹੀ ਲਊ ਜੀ।
ਕਿੰਨੇ ਕੁ ਦਿਨ ਰਹਿੰਦੇ ਜੀ ਇਹਦੇ? ਇੱਕ ਦੋ ਦਿਨ ਲਊ?
ਹਾਂ।
ਠੀਕ ਆ। ਲੋ ਭਰਾ ਦੇਖ ਸਕਦੇ ਹੋ।
ਬਸ ਤਿਆਰ ਹੀ ਆ ਮੌਕੇ ਤੇ ਲਾ ਕੇ।
ਪਿਛਲੇ ਸੂਏ ਦੁੱਧ ਵੀਰੇ ਦਾ?
12 ਲੀਟਰ ਜੀ ਖੁੱਲਾ ਜਮਾ ਨਿੱਟ।
12 ਲੀਟਰ ਖੁੱਲਾ।
ਹਾਂ।
ਲੋ ਭਰਾ ਦੇਖ ਸਕਦੇ ਹੋ, ਬਾਈ ਕੋਲ ਤਿੰਨ ਮੱਝਾਂ, ਇੱਕ ਗੱਬਣ, ਇੱਕ ਤਾਜ਼ੀ ਸੂਈ ਬੂਰੀ, ਮਗਰ ਕੱਟੀ ਆ। ਦੇਖ ਸਕਦੇ ਹੋ ਕੱਟੀ ਬਹੁਤ ਸੋਹਣੀ ਆ। ਬਾਈ, ਕਿਹੜੇ ਟੀਕੇ ਦੀ ਕੱਟੀ ਹੈ?
ਟੀਕੇ ਦਾ ਨਹੀਂ ਜੀ ਉਦੋਂ ਬਸ ਯਾਦ ਰਹਿੰਦਾ, ਲਿਖਣੋਂ ਭੁੱਲ ਜਾਂਦੇ ਆ।
ਠੀਕ ਆ ਜੀ, ਠੀਕ ਆ। ਲੋ ਭਰਾ ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਟੀਕਾ ਦਾ ਡਾਕਟਰ ਨੇ ਕਿਹਾ ਸੀ ਲਿਖ ਲਓ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ।